ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਅਮਨ ਲੂਨਾ। Mohali ਫੇਜ਼ ਦਸ ਦੀ ਮਾਰਕੀਟ 'ਚ ਅੱਜ ਦਿਨ ਦਿਹਾੜੇ ਇੱਕ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੁਹਾਨੂੰ ਮਾਮਲੇ ਦੀ ਜਾਣਕਾਰੀ ਦੱਸ ਦਿੰਦੇ ਹਾਂ। ਜੀਕੇ ਜਵੈਲਰਸ, ਜਿਹੜਾ ਕਿ ਸੈਕਟਰ ਦਸ 'ਚ ਸਥਿਤ ਹੈ, ਇਹਦੇ ਵਿੱਚ ਅੱਜ ਦੋ ਲੁਟੇਰੇ ਦਿਨ ਦਿਹਾੜੇ ਅੰਦਰ ਵੜ ਗਏ ਤੇ ਉਸ ਤੋਂ ਬਾਅਦ ਇੱਕ ਔਰਤ ਨੂੰ ਬੰਦੂਕ ਦੀ ਨੋਕ ਤੇ ਬੰਧਕ ਬਣਾਇਆ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਇੱਕ CCTV ਕੈਮਰੇ ਦੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਸ਼ਖਸ ਨੇ ਸਿਰ ਤੇ ਟੋਪੀ, ਅੱਖਾਂ ਤੇ ਚਸ਼ਮਾ ਤੇ ਮੂੰਹ ਤੇ ਮਾਸਕ ਪਾਇਆ ਹੋਇਆ ਹੈ ਤੇ ਦੂਸਰੇ ਸ਼ਖਸ ਨੇ ਸਿਰ ਤੇ ਟੋਪੀ ਜਿਹੜੀ ਪਾਈ ਹੋਈ ਹੈ ਤੇ ਇਹ ਦੋਨੋਂ ਸ਼ਖਸ CCTV ਕੈਮਰੇ ਤੇ ਸਾਫ਼ ਤੌਰ ਤੇ ਕੈਦ ਹੋ ਗਏ ਨੇ। ਤੇ ਇਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਹਾਂ ਵੀ ਬੰਦੂਕ ਦੀ ਨੋਕ ਤੇ ਇਹ ਦੋ ਸੌ ਗ੍ਰਾਮ ਸੋਨਾ ਲੁੱਟ ਕੇ ਫਰਾਰ ਹੋ ਗਏ ਨੇ। ਹਾਲਾਂਕਿ ਇਹਨਾਂ ਦਾ ਐਕਟਿਵਾ ਥੋੜ੍ਹੀ ਦੇਰ ਬਾ- ਬਾਅਦ ਹੀ ਕੁਝ ਮਿੰਟਾਂ ਤੇ ਬਰਾਮਦ ਵੀ ਹੋ ਗਿਆ ਹੈ ਤੇ ਲੇਕਿਨ ਲਗਾਤਾਰ ਪੁਲਿਸ ਵੱਲੋਂ ਇਹਦੀ ਜਾਂਚ ਕੀਤੀ ਜਾ ਰਹੀ ਹੈ, ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਹਲੇ ਤੱਕ ਇਹਨਾਂ ਦਾ ਕੋਈ ਸੁਰਾਗ ਨਹੀਂ ਮਿਲਿਆ। ਲੇਕਿਨ CCTV 'ਚ ਦੋਨੋਂ ਸ਼ਖਸ ਸਾਫ਼ ਤੌਰ ਤੇ ਕੈਦ ਹੋ ਗਏ ਨੇ। ਦੁਕਾਨ ਜੇਕੇ ਜਵੈਲਰ, ਜੀਕੇ ਜਵੈਲਰ ਜਿਹੜੀ ਦੁਕਾਨ ਹੈ, ਕਿਸ ਤਰ੍ਹਾਂ ਉਹਦੇ ਅੰਦਰ ਆਉਂਦੇ ਹੈ, ਕਿਸ ਤਰ੍ਹਾਂ ਇੱਕ ਬੰਦਾ ਬੈਠਦਾ ਹੈ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਉਹ ਬੰਦੂਕ ਦੀ ਨੋਕ ਤੇ ਇੱਕ ਔਰਤ ਨੂੰ ਬੰਧਕ ਬਣਾਇਆ ਜਾਂਦਾ ਹੈ ਤੇ ਬੰਧਕ ਬਣਾਉਣ ਤੋਂ ਬਾਅਦ ਕਿੱਦਾਂ ਸੋਨਾ ਲੁੱਟਿਆ ਜਾਂਦਾ ਹੈ। ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ, ਦਿਨ ਦਿਹਾੜੇ Mohali 'ਚ ਇੱਕ ਵੱਡੀ ਵਾਰਦਾਤ ਹੋਈ ਹੈ, ਜਿਹੜਾ ਕਿ ਇੱਕ ਜੀਕੇ ਜਵੈਲਰਸ ਤੇ ਦੋ ਸੌ ਗ੍ਰਾਮ ਸੋਨਾ ਲੁੱਟਿਆ ਗਿਆ ਹੈ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ।
ਅ, ਦਸ ਫੀਸ ਸ਼ਾਪ ਕਰਦੇ ਹੋ ਤੁਸੀਂ?
ਹਾਂਜੀ, ਜੌਬ ਕਰਦਾ ਜੀ।
ਕੀ ਹੋਇਆ ਕੀ ਸੀ?
ਇੱਥੇ ਦੋ ਬੰਦੇ ਆਏ ਸੀਗੇ ਜੀ ਅਤੇ ਉਹਨਾਂ ਨੇ ਆਂਟੀ ਬੈਠੇ ਸੀਗੇ jewellary ਸ਼ੋਪ 'ਤੇ ਜੀ। ਉਹਨਾਂ ਨੇ ਇੱਕ ਨੇ ਅਸਲਾ ਰੱਖਿਆ ਸੀਗਾ, ਦੂਜੇ ਨੇ ਦਾਤ ਰੱਖੀ ਵੀ ਸੀ ਅਤੇ ਉਹ ਇੱਕ ਆਂਟੀ ਨੂੰ ਡਰਾ ਕੇ ਥੋੜ੍ਹਾ ਸਮਾਨ ਕੱਢ ਕੇ ਲੈ ਗਏ ਜੀ।
ਹੂੰ।
ਅਤੇ ਇੱਕ ਬੰਦੇ ਨੇ ਕਿਸੇ ਨੇ ਸਰਦਾਰ ਜੀ ਨੇ ਛੁਡਾਇਆ ਸੀਗਾ ਅਤੇ ਉਹਨਾਂ ਦੇ ਬੰਦੂਕ ਮਾਰਨ ਨੂੰ ਕਹਿੰਦੇ ਸੀ, ਕਹਿੰਦੇ ਪਿੱਛੇ ਹੋ ਜਾਓ, ਕਹਿੰਦੇ ਮਾਰ ਦਾਂਗਾ ਨਹੀਂ ਤਾਂ।
ਅਹ ਇੱਥੇ ਆਪਣੇ ਸ਼ਾਪ ਹੈਗੀ ਆ ਅਹ ਬੂਥਾਂ ਦੇ ਵਿੱਚ, ਉਹਨਾਂ ਦੇ ਲੇਡੀਜ਼ ਬੈਠੇ ਸੀ ਸ਼ਾਪ ਤੇ ਤੇ ਉਹ ਸਾਰਾ ਜਿਹੜਾ ਗੋਲਡ ਸੀ ਡਿਸਪਲੇ ਸੀ ਤੇ ਦੋ ਲੜਕੇ ਆਏ ਆ ਜਿਨ੍ਹਾਂ ਨੇ ਕੈਪ ਪਾਈ ਹੋਈ ਹੈ, ਦਾੜੀ ਲਾਈ ਹੈ ਨਕਲੀ, ਤੇ ਉਹ ਇੱਥੋਂ ਜਿੰਨਾ ਵੀ ਉਹਨਾਂ ਨੂੰ ਥੋੜ੍ਹਾ ਬਹੁਤਾ ਸਮਾਨ ਮਿਲਿਆ, ਫਟਾਫਟ ਜੇਬਾਂ 'ਚ ਪਾ ਕੇ ਤੇ ਲਿਫਾਫੇ 'ਚ ਪਾ ਕੇ ਨਿਕਲ ਗਏ।
ਜੀ। ਜੀ। ਜੀ।
ਬਾਕੀ CCTV ਕੈਮਰਾ ਚੈੱਕ ਕਰ
ਕੋਈ ਅਸਲਾ ਵਗੈਰਾ ਵੀ ਸੀ ਉਹਨਾਂ ਕੋਲ?
ਕਹਿੰਦੇ ਦਿਖਾਇਆ, ਲੱਗਦਾ ਡੰਮੀ ਹੈ, ਹੋ ਸਕਦਾ।
ਸਰ, ਕਿੰਨਾ ਕੁ ਗੋਲਡ ਲੈ ਗਏ, ਕੋਈ ਦੱਸਿਆ ਉਹਨਾਂ ਨੇ ਕੁਛ?
ਇਹ ਜੀ ਉਹਨਾਂ ਨੇ ਸਾਨੂੰ ਦੱਸਿਆ ਕਿ ਸ਼ਾਇਦ ਸੌ ਗ੍ਰਾਮ ਦੇ ਕਰੀਬ ਹੈਗਾ,
ਅੱਛਾ ਜੀ।
ਸੌ ਗ੍ਰਾਮ।
CCTV ਫੁਟੇਜ ਮਿਲਿਆ ਕੁਛ ਜੀ?
ਹਾਂਜੀ, CCTV ਫੁਟੇਜ ਚੈੱਕ ਕਰ ਰਹੇ ਹਾਂ ਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ।
ਅ, ਦਸ ਫੀਸ ਸ਼ਾਪ ਕਰਦੇ ਹੋ ਤੁਸੀਂ?
ਹਾਂਜੀ, ਜੌਬ ਕਰਦਾ ਜੀ।
ਕੀ ਹੋਇਆ ਕੀ ਸੀ?
ਇੱਥੇ ਦੋ ਬੰਦੇ ਆਏ ਸੀਗੇ ਜੀ ਅਤੇ ਉਹਨਾਂ ਨੇ ਆਂਟੀ ਬੈਠੇ ਸੀਗੇ jewellary ਸ਼ੋਪ 'ਤੇ ਜੀ। ਉਹਨਾਂ ਨੇ ਇੱਕ ਨੇ ਅਸਲਾ ਰੱਖਿਆ ਸੀਗਾ, ਦੂਜੇ ਨੇ ਦਾਤ ਰੱਖੀ ਵੀ ਸੀ ਅਤੇ ਉਹ ਇੱਕ ਆਂਟੀ ਨੂੰ ਡਰਾ ਕੇ ਥੋੜ੍ਹਾ ਸਮਾਨ ਕੱਢ ਕੇ ਲੈ ਗਏ ਜੀ।
ਹੂੰ।
ਅਤੇ ਇੱਕ ਬੰਦੇ ਨੇ ਕਿਸੇ ਨੇ ਸਰਦਾਰ ਜੀ ਨੇ ਛੁਡਾਇਆ ਸੀਗਾ ਅਤੇ ਉਹਨਾਂ ਦੇ ਬੰਦੂਕ ਮਾਰਨ ਨੂੰ ਕਹਿੰਦੇ ਸੀ, ਕਹਿੰਦੇ ਪਿੱਛੇ ਹੋ ਜਾਓ, ਕਹਿੰਦੇ ਮਾਰ ਦਾਂਗਾ ਨਹੀਂ ਤਾਂ।
ਅਹ ਇੱਥੇ ਆਪਣੇ ਸ਼ਾਪ ਹੈਗੀ ਆ ਅਹ ਬੂਥਾਂ ਦੇ ਵਿੱਚ, ਉਹਨਾਂ ਦੇ ਲੇਡੀਜ਼ ਬੈਠੇ ਸੀ ਸ਼ਾਪ ਤੇ ਤੇ ਉਹ ਸਾਰਾ ਜਿਹੜਾ ਗੋਲਡ ਸੀ ਡਿਸਪਲੇ ਸੀ।
ਜੀ। ਜੀ।
ਦੋ ਲੜਕੇ ਆਏ ਆ ਜਿਨ੍ਹਾਂ ਨੇ ਕੈਪ ਪਾਈ ਹੋਈ ਹੈ, ਦਾੜੀ ਲਾਈ ਹੈ ਨਕਲੀ, ਤੇ ਉਹ ਇੱਥੋਂ ਜਿੰਨਾ ਵੀ ਉਹਨਾਂ ਨੂੰ ਥੋੜ੍ਹਾ ਬਹੁਤਾ ਸਮਾਨ ਮਿਲਿਆ, ਫਟਾਫਟ ਜੇਬਾਂ 'ਚ ਪਾ ਕੇ ਤੇ ਲਿਫਾਫੇ 'ਚ ਪਾ ਕੇ ਨਿਕਲ ਗਏ।
ਜੀ।
ਬਾਕੀ CCTV ਕੈਮਰਾ ਚੈੱਕ ਕਰ
ਕੋਈ ਅਸਲਾ ਵਗੈਰਾ ਵੀ ਸੀ ਉਹਨਾਂ ਕੋਲ ਜੀ?
ਕਹਿੰਦੇ ਦਿਖਾਇਆ, ਲੱਗਦਾ ਡੰਮੀ ਹੈ, ਹੋ ਸਕਦਾ।
ਸਰ, ਕਿੰਨਾ ਕੁ ਗੋਲਡ ਲੈ ਗਏ ਜੀ, ਕੋਈ ਦੱਸਿਆ ਉਹਨਾਂ ਨੇ ਕੁਛ?
ਇਹ ਜੀ ਉਹਨਾਂ ਨੇ ਸਾਨੂੰ ਦੱਸਿਆ ਕਿ ਸ਼ਾਇਦ ਸੌ ਗ੍ਰਾਮ ਦੇ ਕਰੀਬ ਹੈਗਾ,
ਅੱਛਾ ਜੀ।
ਸੌ ਗ੍ਰਾਮ।
CCTV ਫੁਟੇਜ ਮਿਲਿਆ ਕੁਛ ਜੀ?
ਹਾਂਜੀ, CCTV ਫੁਟੇਜ ਚੈੱਕ ਕਰ ਰਹੇ ਹਾਂ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।